ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਆ ਮਾਰਨਿੰਗ ਦਾ। ਚਾਹ ਪੀਣ ਤੋਂ ਬਾਅਦ ਮੈਂ ਲੱਗੀ ਸੀ ਸਬਜ਼ੀਆਂ ਬਣਾਉਣ, because ਮੇਰਾ ਰੂਟੀਨ ਇਹੀ ਹੁੰਦਾ ਹਰ ਰੋਜ਼ ਦਾ ਸਵੇਰੇ ਅਰਲੀ ਕਿ ਚਾਹ ਪੀਣ ਤੋਂ ਬਾਅਦ ਮੈਂ ਸਬਜ਼ੀ ਵੱਲ ਹੋ ਜਾਂ। ਅੱਜ ਮੈਂ ਬਣਾਉਣੀ ਸੀ ਦੋ ਸਬਜ਼ੀਆਂ, ਚਣੇ, ਬਲੈਕ ਚਣੇ ਐਂਡ ਭੜਥਾ। ਚਣੇ ਮੈਂ ਬੋਇਲ ਕਰਤੇ ਸੀ। ਜਿਸ ਦਿਨ ਚਣੇ ਰਾਜਮਾ ਬੋਇਲ ਕਰਨੇ ਹੋਣ, ਮੈਂ ਸੁਬਾਹ ਜੋ ਚਾਹ ਬਣਾਉਣ ਲੱਗਦੇ ਇੱਕ ਸਾਈਡ 'ਤੇ ਮੈਂ ਨਾਲ ਦੀ ਨਾਲ ਗੈਸ ਔਨ ਕਰਕੇ ਚਣੇ ਰਾਜਮਾ ਉਬਲਣ ਧਰ ਦਿੰਦੀ ਹਾਂ। ਸੋ ਫਿਰ ਚਾਹ ਪੀਂਦੇ ਪੀਂਦੇ ਚਣੇ ਬੋਇਲ ਹੋ ਜਾਂਦੇ ਨੇ। ਚਣੇ ਬੋਇਲ ਹੋ ਚੁੱਕੇ ਸੀਗੇ ਅਤੇ ਕੁੱਕਰ ਵਿੱਚੋਂ ਚਣੇ ਹੋਰ ਬਰਤਨ ਵਿੱਚ ਕੱਢ ਕੇ ਮੈਂ ਸੇਮ ਕੁੱਕਰ ਵਿੱਚ ਲੱਗੀ ਤੜਕਾ ਲਗਾਉਣ। ਅਤੇ ਇੱਕ ਸਾਈਡ 'ਤੇ ਮੈਂ ਭੜਥਾ ਬਣਾਉਂਗੀ। ਪਿਆਜ਼ ਚੌਪ ਕਰ ਲਏ ਸੀ ਭੜਥੇ ਲਈ। ਭੜਥਾ ਮੈਂ ਉਹ ਬੈਂਗਣ ਦਾ ਜਿਹੜਾ ਸੀਗਾ ਭੁੰਨ ਕੇ ਕੱਲ੍ਹ ਮੈਸ਼ ਕਰਕੇ ਰੱਖ ਲਿਆ ਸੀਗਾ ਅਤੇ ਇਹ ਨਾ ਮੇਰਾ ਕੰਮ ਈਜ਼ੀ ਹੋ ਗਿਆ। ਨਹੀਂ ਫਿਰ ਸੁਬਾਹ ਸੁਬਾਹ ਤੁਸੀਂ ਬੈਂਗਣ ਭੁੰਨੋ, ਟਾਈਮ ਟੇਕਿੰਗ ਪ੍ਰੋਸੈਸ ਹੋ ਜਾਂਦਾ। ਫਿਰ ਜੇ ਇੱਕ ਦਿਨ ਪਹਿਲਾਂ ਆਪਾਂ ਤਿਆਰੀ ਕਰਕੇ ਰੱਖ ਲਈਏ, ਸ਼ਾਮ ਨੂੰ ਬਣਾਉਣਾ, ਸਵੇਰੇ ਤਿਆਰੀ ਕਰਕੇ ਰੱਖ ਲਈਏ, ਥੋੜ੍ਹਾ ਈਜ਼ੀ ਹੋ ਜਾਂਦਾ। ਪਰ ਸਵੇਰੇ ਵਾਲਾ ਇੱਕ ਜਿਹੜਾ ਰੂਟੀਨ ਹੈ ਨਾ ਕਿਚਨ ਤੋਂ, ਬਹੁਤ ਜ਼ਿਆਦਾ ਬਿਜ਼ੀ ਹੁੰਦਾ। ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਹੁੰਦਾ ਵੀ ਸਵੇਰੇ ਜੇ ਕੁਛ ਬਣੂਗਾ ਆਪਾਂ ਉਹਦੀ ਪ੍ਰੈਪਰੇਸ਼ਨ ਕਰਕੇ ਰੱਖ ਲਈਏ। ਅਤੇ ਮੈਂ ਉਹਦੀ ਭੜਥੇ ਤਿਆਰੀ ਕਰਕੇ ਰੱਖ ਲਈ ਸੀ ਕੱਲ੍ਹ, ਮੈਨੂੰ ਹੋ ਗਿਆ ਸੌਖਾ। ਹੁਣ ਦੋ ਸਬਜ਼ੀਆਂ ਸਾਈਡ ਬਾਏ ਸਾਈਡ ਮੈਂ ਬਣਾਈ ਜਾ ਰਹੀ ਹਾਂ, ਉਹ 'ਚ ਵੀ ਕੜਛੀ ਮਾਰ ਰਹੀ ਹਾਂ, ਉਹ 'ਚ ਵੀ ਕੜਛੀ ਮਾਰ ਰਹੀ ਹਾਂ, ਇਸ ਤਰ੍ਹਾਂ ਸਬਜ਼ੀਆਂ ਬਣੀ ਜਾ ਰਹੀਆਂ ਨੇ। ਇੱਧਰ ਹੁਣ ਮੈਂ ਛੋਟੇ ਕੁੱਕਰ ਵਿੱਚ ਬਣਾ ਰਹੀ ਹਾਂ ਆਪਣਾ ਦਲੀਆ। ਜਿਸ ਦਿਨ ਮੈਨੂੰ ਜਲਦੀ ਹੋਵੇ ਉਸ ਦਿਨ ਫਿਰ ਮੈਂ ਕੁੱਕਰ ਵਿੱਚ ਨਾ ਦਲੀਆ ਭੁੰਨ ਕੇ ਘਿਓ ਵਿੱਚ ਪਾਣੀ ਪਾ ਕੇ ਫਿਰ ਮੈਂ ਵਿਸਲ ਲਗਵਾ ਦਿੰਦੀ ਹੁੰਦੀ, ਦੋ ਵਿਸਲਸ ਲਗਵਾ ਦਿੰਦੀ ਹੁੰਦੀ। ਅਤੇ ਭੜਥਾ ਬਣ ਗਿਆ, ਕੜਾਹੀ ਵਿਹਲੀ ਕਰਤੀ ਮੈਂ, ਇਹਦੇ ਵਿੱਚ ਕੱਢਤਾ। ਚਣੇ ਮੈਂ ਥੋੜ੍ਹੇ ਜਿਹੇ ਫਰੀਜ਼ ਕਰੂੰਗੀ, ਮੈਂ ਠੰਡੇ ਹੋਣ ਲਈ ਕੱਢੇ, ਠੰਡੇ ਹੋ ਕੇ ਫਰੀਜ਼ਰ ਵਿੱਚ ਰੱਖ ਦੂੰਗੀ ਮੈਂ। ਬਸ ਸਿੰਪਲੀ ਕੁਛ ਨਹੀਂ ਕਰਨਾ ਹੁੰਦਾ, ਚਣੇ ਠੰਡੇ ਕਰਕੇ ਫਰੀਜ਼ਰ ਵਿੱਚ ਤੁਸੀਂ ਬਰਫ਼ ਵਾਲੇ ਵਿੱਚ ਰੱਖ ਲਓ। ਟਾਈਮ ਹੋ ਗਿਆ 7:45 ਦਾ। ਖਾਣਾ ਬਣਾਉਣ ਦਾ ਕੰਮ ਖਤਮ ਹੋ ਗਿਆ, ਸਬਜ਼ੀਆਂ ਦੋਨੇ ਬਣ ਗਈਆਂ, ਦਲੀਆ ਬਣ ਗਿਆ, ਆਟਾ ਗੁੰਨਤਾ। ਹੁਣ ਪਾਣੀ ਪੀਂਦੀ ਹਾਂ, ਪਸੀਨਾ ਸੁਕਾਉਂਦੀ ਹਾਂ, ਪੱਖਾ ਹਜੇ ਲਾਉਂਗੀ ਤੇ ਫਿਰ ਪੱਖੇ ਨਾਲ ਆਵਾਜ਼ ਨਹੀਂ ਆਉਂਦੀ ਹੈਗੀ ਵੀਡੀਓ ਵਿੱਚ। ਅਤੇ ਹੁਣ ਥੋੜ੍ਹੀ ਜਿਹੀ ਹਵਾ ਲੈ ਕੇ ਨਾਲ ਮੈਂ ਕੱਪੜੇ ਪਏ ਨੇ ਬੈੱਡ 'ਤੇ, ਬੈੱਡ ਉਹ ਕਰਦਾ, ਕਲੀਅਰ ਕਰਦਾ ਸਾਰਾ ਕੁਛ। ਉਸ ਤੋਂ ਬਾਅਦ ਫਿਰ ਮੈਂ ਡਸਟਿੰਗ ਕਰਨ ਲੱਗਣੀ ਆ, ਡਸਟਿੰਗ ਕਰਦੀ ਹਾਂ, ਡਸਟਿੰਗ ਕਰੂੰਗੀ। ਅਤੇ ਹੋਰ ਮੇਰਾ ਕੰਮ ਕੀ, ਘਰ ਸਾਡੇ ਆਹ ਡਰੈਸਿੰਗ ਰੂਮ ਵਾਲਾ ਡਸਟਬਿਨ ਖਾਲੀ ਕਰਨਾ। ਨਿੱਕੇ ਨਿੱਕੇ ਕੰਮ ਇੰਨੇ ਹੋ ਜਾਂਦੇ ਨੇ ਕਈ ਵਾਰ ਤਾਂ ਮੈਂ ਡਸਟਬਿਨ ਪਰਸੋਂ ਦਾ ਸੋਚ ਰਹੀ ਖਾਲੀ ਕਰਨਾ, ਖਾਲੀ ਕਰਨਾ, ਭੁੱਲ ਭੁੱਲ ਜਾਂਦੀ ਹਾਂ। ਰਾਤ ਸੌਣ ਲੱਗੇ ਨਾ ਪੰਜ ਚਾਰ ਕੰਮ ਲਿਖ ਕੇ ਪਈ ਸੀ ਵੀ ਜਿਹੜੇ ਮੈਥੋਂ ਹੁੰਦੇ ਨਹੀਂ, ਮੈਂ ਭੁੱਲ ਜਾਂਦੀ ਹਾਂ, ਮੈਂ ਲਿਖ ਲਾਂ ਉਹਨਾਂ ਨੂੰ, ਉਹ ਲਿਖੇ ਹੋਏ ਨੇ। ਫਿਰ ਉਹ ਮੈਂ ਜਿਵੇਂ ਕਰੀ ਚੱਲੂੰਗੀ, ਸਾਰੇ ਕੰਮ ਅੱਜ ਕਵਰ ਕਰਨੇ ਜਿਹੜੇ ਮੇਰੇ ਰਹਿ ਗਏ ਕਰਨ ਵਾਲੇ। ਡਸਟਿੰਗ ਕਰੂੰ, ਮੇਨ ਤਾਂ ਡਸਟਿੰਗ ਆ, ਦੋ ਤਿੰਨ ਰੂਮਸ ਦੀ, ਡਾਈਨਿੰਗ ਹਾਲ ਦੀ ਡਸਟਿੰਗ ਕਰਨੀ ਆ। ਪੋਣੇ ਮੈਂ ਸਵੇਰੇ ਧੋ ਕੇ ਪਾਤੇ ਸੀ, ਧੁੱਪ ਆ ਗਈ, ਮੈਨੂੰ ਐਂ ਸਵੇਰੇ ਬੱਦਲ ਸੀ, ਮੈਂ ਕਿਹਾ ਧੁੱਪ ਨਾ ਆਈ ਤਾਂ ਪੋਣੇ ਚਿੱਟੇ ਨਿਖਰਨੇ ਨਹੀਂ ਹੈਗੇ, ਚਿੱਟੇ ਨਹੀਂ ਬਣਨੇ ਫਿਰ ਧੁੱਪ ਬਿਨਾਂ, ਪਰ ਹੁਣ ਧੁੱਪ ਆ ਗਈ, ਨਿਖਰ ਜਾਣਗੇ, ਵਧੀਆ ਚਿੱਟੇ ਚਿੱਟੇ ਹੋ ਜਾਣਗੇ ਧੁੱਪੇ। ਅਤੇ ਆਟਾ ਵੀ ਗੁੰਨਤਾ ਕਿਚਨ ਤੱਕ ਬਸ ਆਇਆ। ਹੁਣ ਕਿਚਨ 'ਚ ਮੈਂ ਉਦੋਂ ਵੜੂੰਗੀ ਜਦੋਂ ਫੁਲਕੇ ਬਣਾਉਣੇ ਹੋਣਗੇ ਜਾਂ ਮੈਂ ਆਪਦਾ ਦਲੀਆ ਖਾਣਾ ਹੋਊਗਾ, ਉਹਨਾਂ ਟਾਈਮ ਫਿਰ ਉਦੋਂ ਪਹਿਲਾਂ ਕਿਚਨ 'ਚ ਮੈਂ ਨਹੀਂ ਵੜਦੀ। ਕਿਚਨ ਇੱਕ ਵਾਰ ਸਾਫ਼ ਕਰਤੀ ਸਾਰੀ, ਹੁਣ ਮੈਂ ਸਫਾਈਆਂ ਵੱਲ ਹੁੰਦੀ ਹਾਂ, ਕੱਪੜੇ ਵਗੈਰਾ ਸੰਭਾਲਦੀ ਹਾਂ।
ਕਿਚਨ ਦਾ ਕੰਮ ਖਤਮ ਕਰਨ ਤੋਂ ਬਾਅਦ, ਯਾਨੀ ਕੁਕਿੰਗ ਖਤਮ ਹੋ ਗਈ ਸੀ ਮੇਰੀ, ਹਾਲੇ ਵੈਸੇ ਖਾਣਾ ਤਾਂ ਖਾਣਾ ਸੀ, ਕੁਕਿੰਗ ਦਾ ਕੰਮ ਖਤਮ ਹੋ ਗਿਆ। ਸਬਜ਼ੀਆਂ ਬਣ ਗਈਆਂ, ਆਟਾ ਗੁੰਨਤਾ, ਬਰਤਨ ਸਾਫ਼ ਹੋ ਗਏ। ਇੱਕ ਵਾਰ ਮੈਂ ਸ਼ੈਲਫ ਸਾਰੀ ਸਾਫ਼ ਕਰ ਦਿੰਦੀ ਜਦੋਂ ਖਾਣਾ ਬਣ ਜਾਂਦਾ। ਅਤੇ ਉਸ ਤੋਂ ਬਾਅਦ ਫਿਰ ਮੈਂ ਹੁੰਦੀ ਹੁੰਦੀ ਸਫਾਈਆਂ ਵੱਲ। ਅੱਜ ਕੱਪੜੇ ਨਹੀਂ ਧੋਣੇ ਸੀ ਅਤੇ ਅੱਜ ਮੈਂ ਕਰਨੀ ਸੀ ਡਸਟਿੰਗ, ਧੋਣ ਲੱਗ ਗਈ ਸੀ ਮੈਂ ਡਸਟਿੰਗ ਕਰਨ। ਫਿਰ ਇਹਦਾ ਰੂਟੀਨ ਥੋੜ੍ਹਾ ਲਾਈਕ ਰੋਜ਼ ਦਾ ਸੇਮ ਰੂਟੀਨ ਨਹੀਂ ਹੁੰਦਾ, ਕੰਮ ਰੋਜ਼ ਸੇਮ ਹੁੰਦੇ ਨੇ, ਪਰ ਜਿਸ ਦਿਨ ਮੈਂ ਕੱਪੜੇ ਧੋਣੇ ਹੁੰਦੇ ਨੇ ਫਿਰ ਉਸ ਦਿਨ ਮੈਂ ਹੋਰ ਸਾਫ਼ ਸਫਾਈ ਦਾ ਕੰਮ ਨਹੀਂ ਕਰਦੀ ਜਾਂ ਬਹੁਤ ਘੱਟ ਕਰਦੀ ਹੁੰਦੀ ਹਾਂ। ਅੱਜ ਕੱਪੜੇ ਨਹੀਂ ਸੀਗੇ, ਫਿਰ ਮੈਂ ਸੋਚਿਆ ਚਲੋ ਅੱਜ ਮੈਂ ਡਸਟਿੰਗ ਕਰ ਲੈਂਦੀ ਹਾਂ ਨਾ। ਇਸ ਤਰ੍ਹਾਂ ਆਪਣੇ ਬਦਲ ਬਦਲ ਕੇ ਰੂਟੀਨ ਚੇਂਜ ਹੋ ਜਾਂਦਾ, ਰੋਜ਼ ਦਾ ਸੇਮ ਨਹੀਂ ਰਹਿੰਦਾ, ਪਰ ਕੰਮ ਹਰ ਰੋਜ਼ ਦੇ ਦੇਖੋ ਉਹੀ ਹੁੰਦੇ ਨੇ, ਕੁਕਿੰਗ, cleaning, ਡਸਟਿੰਗ ਹੋ ਗਈ, ਕੱਪੜੇ ਧੋਣੇ, ਕੰਮ ਉਹੀ ਹੁੰਦੇ ਨੇ। ਚਲੋ ਆਪਾਂ ਕਦੇ ਇੱਕ ਛੱਡ ਦਿੰਦੇ ਹੁੰਦੇ, ਕਦੇ ਇੱਕ ਕਰ ਲੈਂਦੇ ਹੁੰਦੇ ਹਾਂ, ਬਸ ਇਸ ਤਰ੍ਹਾਂ ਘਰ ਦੇ ਕੰਮ ਚੱਲੀ ਜਾਂਦੇ ਹੁੰਦੇ ਨੇਗੇ। ਸੋ ਅੱਜ ਮੈਂ ਵੀ ਕੱਪੜੇ ਨਹੀਂ ਧੋ ਰਹੀ, ਇੰਨੇ ਜ਼ਿਆਦਾ ਹੈ ਨਹੀਂ ਸੀ, ਚਲੋ ਹੁੰਦੇ ਤਾਂ ਹੈਗੇ ਨੇ ਡੇਲੀ ਦੇ, ਪਰ ਇੰਨੇ ਜ਼ਿਆਦਾ ਨਹੀਂ ਸੀਗੇ। ਅਤੇ ਫਿਰ ਅੱਜ ਮੈਂ ਸਕਿੱਪ ਕੀਤਾ ਕੱਪੜੇ ਧੋਣ ਵਾਲਾ ਸਕੈਜੂਲ ਸੀ ਜਿਹੜਾ, ਅੱਜ ਮੈਂ ਡਸਟਿੰਗ ਵਾਲਾ ਕੰਮ ਫੜਿਆ। ਫਿਰ ਡਸਟਿੰਗ ਕਰਦੇ ਕਰਦੇ ਮੈਂ ਜਿਹੜੇ ਮੇਨ ਡੋਰ ਕੋਲੇ ਸਵਿਚ ਬੋਰਡ ਹੁੰਦੇ ਜਿਹੜਾ ਆਪਾਂ ਜ਼ਿਆਦਾ ਯੂਜ਼ ਕਰਦੇ ਹਾਂ, ਉਹ ਵੀ ਮੈਂ ਡਸਟਿੰਗ ਕਰਦੇ ਕਰਦੇ ਸਾਫ਼ ਕਰ ਦਿੰਦੀ ਹੁੰਦੀ ਹਾਂ। ਕਦੇ ਕਦੇ ਕੱਪੜਾ ਮਾਰ ਦਿੰਦੀ ਹੁੰਦੀ ਹਾਂ, ਡੇਲੀ ਤਾਂ ਨਹੀਂ, ਕਦੇ ਕਦੇ ਮਾਰ ਦਿੰਦੀ ਹੁੰਦੀ। ਫਿਰ ਇਹਦੇ ਨਾਲ ਕੀ ਹੁੰਦਾ, ਆਪਣੇ ਸਵਿਚ ਬੋਰਡ ਸਾਫ਼ ਬਣੇ ਰਹਿੰਦੇ ਨੇਗੇ। ਕੋਈ ਵੀ ਚੀਜ਼ ਹੈ, ਜੇ ਆਪਾਂ ਉਹਨੂੰ ਸਾਫ਼ ਕਰਾਂਗੇ ਤਾਂ ਉਹ ਸਾਫ਼ ਬਣੀ ਰਹੂ, ਜੇ ਆਪਾਂ ਉਹਦੇ ਵੱਲ ਦੇਖਾਂਗੇ ਨਹੀਂ, ਕਦੇ ਕੱਪੜਾ ਹੀ ਨਹੀਂ ਮਾਰਾਂਗੇ, ਤਾਂ ਉਹ ਫਿਰ ਟਾਈਮ ਨਾਲ ਪਤਾ ਹੀ ਹੈ ਵੀ ਕਿੰਨੀ ਜ਼ਿਆਦਾ ਗੰਦੀ ਹੋ ਜਾਂਦੀ ਹੈ। ਸੋ ਸਵਿਚ ਬੋਰਡ ਵੀ ਸਾਫ਼ ਕਰਨੇ ਬਹੁਤ ਜ਼ਰੂਰੀ ਹੋ ਜਾਂਦੇ ਨੇ, ਹਫ਼ਤੇ 10 ਦਿਨਾਂ ਵਿੱਚ ਇੱਕ ਦਿਨ ਜ਼ਰੂਰ ਸਵਿਚ ਬੋਰਡ ਸਾਫ਼ ਕਰਨੇ ਚਾਹੀਦੇ ਨੇ। ਅਤੇ ਇੱਦਾਂ ਇੱਕ ਇੱਕ ਰੂਮ ਦੀ ਮੈਂ ਕਰੂੰਗੀ ਡਸਟਿੰਗ, ਅਤੇ ਇਸ ਤਰ੍ਹਾਂ ਫਿਰ ਆਪਣਾ ਕੰਮ ਥੋੜ੍ਹਾ ਈਜ਼ੀ ਹੋ ਜਾਂਦਾ। ਕੰਮ ਜਦੋਂ ਆਪਾਂ ਡਿਵਾਈਡ ਕਰਕੇ ਕਰ ਲੈਂਦੇ ਹੁੰਦੇ ਹੈਗੇ, ਸਾਰੇ ਕੰਮ ਇੱਕ ਦਿਨ 'ਚ ਕਰਨੇ ਵੀ ਪੋਸੀਬਲ ਨਹੀਂ ਹੈਗੇ। ਇਹ ਨਹੀਂ ਹੈਗਾ ਵੀ ਇੱਕ ਦਿਨ ਇੱਕ ਸਾਹ 'ਚ ਹੀ ਸਾਰੇ ਕੰਮ ਕਰਨੇ ਨੇਗੇ। ਥੋੜ੍ਹਾ ਜਿਹਾ ਮੈਂ ਡਿਵਾਈਡ ਕਰ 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 ਲੈਂਦੀ ਹਾਂ, ਆਪ ਨੂੰ ਵੀ ਸੌਖਾ ਹੋ ਜਾਂਦਾ ਕੰਮ ਕਰਨਾ, ਕਿਉਂਕਿ ਆਪਾਂ ਵੀ ਮਸ਼ੀਨ ਨਹੀਂ ਹੈਗੇ, ਆਪਾਂ ਵੀ ਇਨਸਾਨ ਆ, ਥੱਕ ਜਾਂਦੇ ਕੰਮ ਕਰਦੇ ਕਰਦੇ, ਰੋਜ਼ ਇੰਨੇ ਸਾਰੇ ਕੰਮ ਨਹੀਂ ਹੁੰਦੇ। ਹਾਂ, ਪਰ ਚਲੋ ਥੋੜ੍ਹੇ ਥੋੜ੍ਹੇ ਕਰਕੇ ਕਰ ਲੈਂਦੇ। ਜਿਵੇਂ ਆਪਾਂ ਆਪਣੀ ਬੋਡੀ ਨੂੰ ਮੇਨਟੇਨ ਕਰਕੇ ਰੱਖਦੇ, ਆਪਾਂ ਰੋਜ਼ ਨਹਾਉਂਦੇ ਹਾਂ ਹੈ ਨਾ, ਕੱਪੜੇ ਬਦਲਦੇ ਹਾਂ, ਕੱਪੜੇ ਧੋਂਦੇ ਹਾਂ, ਉਸ ਤਰ੍ਹਾਂ ਹੀ ਸਾਫ਼ ਸਫਾਈ ਘਰ ਦੀ ਜ਼ਰੂਰੀ ਹੋ ਜਾਂਦੀ ਹੁੰਦੀ ਹੈਗੀ। ਇੱਕ ਦਿਨ ਦੋ ਦਿਨ ਲੰਘ ਜਾਂਦੇ ਨੇ, ਪਰ ਫਿਰ ਵੀ ਥੋੜ੍ਹਾ ਥੋੜ੍ਹਾ ਰੋਜ਼ ਕਰਨਾ ਹੀ ਪੈਂਦਾ ਹੁੰਦਾ ਗਾ। ਹੁਣ ਕਰੂੰਗੀ ਡਾਈਨਿੰਗ ਟੇਬਲ ਦੀ ਸਫਾਈ, ਇਹਦੇ ਵੀ ਕੱਪੜਾ ਮਾਰਦਾ। ਡਾਈਨਿੰਗ ਟੇਬਲ ਦਾ ਫਰੇਮ ਨੀਚੋਂ ਮੈਂ ਇੱਕ ਦਿਨ ਪਹਿਲਾਂ ਸਾਫ਼ ਕਰਤਾ ਸੀਗਾ। ਬਾਕੀ ਟੇਬਲ ਅਤੇ ਚੇਅਰਸ ਜਦੋਂ ਮੈਂ ਡਸਟਿੰਗ ਕਰਦੀ ਹਾਂ ਡਾਈਨਿੰਗ ਹਾਲ ਦੀ, ਉਦੋਂ ਚਲੋ ਕੱਪੜਾ ਵੱਜ ਜਾਂਦਾ ਹੁੰਦਾ। ਬਾਕੀ ਡੀਪ cleaning ਕਦੇ ਫਿਰ ਉਹ ਵੀ ਕਦੇ ਕਦੇ ਹੁੰਦੀ ਰਹਿੰਦੀ ਹੈ, ਜਿਵੇਂ ਜਿਵੇਂ ਹਰ ਇੱਕ ਚੀਜ਼ ਦੀ ਵਾਰੀ ਆਉਂਦੀ ਹੈ ਘਰ ਵਿੱਚ। ਬਾਕੀ ਡੇਲੀ ਦੀ cleaning ਐਂ ਹੁੰਦੀ ਹੈ ਕਿ ਆਪਾਂ ਚਲੋ ਕੱਪੜਾ ਮਾਰਤਾ, ਡਸਟਿੰਗ ਹੋ ਗਈ, ਠੀਕ ਹੈ। ਅਤੇ ਹੁਣ ਕਰੂੰਗੀ ਲੌਬੀ ਦੀ ਡਸਟਿੰਗ। ਲੌਬੀ ਦੀ ਜਿਹੜੀ ਐਂਟਰੈਂਸ ਵਾਲਾ ਡੋਰ ਸੀ ਉਹ ਮੈਂ ਸਾਫ਼ ਕਰ ਚੁੱਕੀ ਸੀਗੀ, ਉਹ ਮੈਂ ਡਸਟਿੰਗ ਸ਼ੁਰੂ ਕਰਨ ਤੋਂ ਪਹਿਲਾਂ ਹੀ ਸਾਫ਼ ਕਰਤਾ ਸੀਗਾ, ਬਸ ਇਹ ਅੰਦਰ ਵਾਲੀ ਇਹ ਰਹਿ ਗਈ ਸੀ। ਇਹਦੇ CD player ਦੇ ਪਿੱਛੇ ਨਾ ਕਾਫੀ ਸਾਰੀਆਂ ਵਾਇਰਸ ਇਕੱਠੀਆਂ ਕਰੀਆਂ ਪਈਆਂ ਨੇ, ਅਸੀਂ ਯੂਜ਼ ਹੀ ਨਹੀਂ ਕਰਦੇ ਹੈਗੇ, ਅਤੇ ਇਹਦੇ ਪਿੱਛੇ ਡਸਟ ਵੀ ਵਾਇਰਸ 'ਚ ਬਹੁਤ ਆਉਂਦੀ ਆ। ਇਹਦੇ ਪਿੱਛੇ ਵੀ ਮੈਂ ਅੱਛੀ ਤਰ੍ਹਾਂ ਕੱਪੜਾ ਮਾਰਿਆ ਸਾਰਾ।
ਥੋੜ੍ਹਾ ਥੋੜ੍ਹਾ ਨਾ ਡਸਟ ਇੰਨੀ ਆਉਂਦੀ, ਨਾਲੇ ਮੌਸਮ ਦਾ ਕਾਫੀ ਜ਼ਿਆਦਾ ਫਰਕ ਪੈ ਗਿਆ, ਜਿਵੇਂ ਬਰਸਾਤ ਦਾ ਮੌਸਮ ਹੈ, ਚਲੋ ਮਿੱਟੀ ਦੱਬ ਗਈ, ਪਰ ਫਿਰ ਵੀ ਡਸਟ ਆ ਜਾਂਦੀ, ਕਿਉਂਕਿ ਡਸਟਿੰਗ ਹਰ ਰੋਜ਼ ਨਹੀਂ ਹੁੰਦੀ। 3-4 ਦਿਨਾਂ ਬਾਅਦ ਜਦੋਂ ਕਰਦੇ ਹਾਂ ਫਿਰ ਉਦੋਂ ਇੰਨੇ ਟਾਈਮ ਪਾ ਕੇ ਡਸਟ ਜਮ੍ਹਾਂ ਹੋ ਜਾਂਦੀ ਹੈ। ਘਰ ਵੀ ਹਮੇਸ਼ਾ ਸਾਫ਼ ਸੁਥਰਾ ਹੀ ਸੋਹਣਾ ਲੱਗਦਾ, ਜੀਅ ਲੱਗਦਾ ਸਾਫ਼ ਘਰ ਵਿੱਚ। ਜੇ ਕੋਈ ਵੀ ਕੋਰਨਰ ਘਰ ਦਾ ਗੰਦਾ ਹੋਵੇ ਨਾ, ਫਿਰ ਐਂ ਲੱਗਦਾ ਉਹ ਕੰਮ ਚੁੱਭੀ ਜਾਂਦਾ, ਆਪਦੇ ਆਪ ਨੂੰ ਯਾਦ ਆ ਜਾਂਦਾ ਵੀ ਆਹ ਕੰਮ ਮੈਂ ਕਰਨਾ, ਆਹ ਘਰ ਦਾ ਕੋਰਨਰ ਸਾਫ਼ ਨਹੀਂ ਸੀਗਾ। ਅਤੇ ਹੁਣ ਸੀ ਸ਼ਾਮ ਦਾ ਟਾਈਮ, ਘੱਟੋ ਘੱਟ ਹੋਊਗਾ 6, 6:30 ਦਾ ਟਾਈਮ ਹੋਊਗਾ ਸ਼ਾਮ ਦਾ। ਅਸੀਂ ਕਿਤੇ ਜਾਣਾ ਸੀਗਾ ਦਿਨੇ, ਜਾ ਕੇ ਅਸੀਂ ਆ ਚੁੱਕੇ ਸੀਗੇ ਅਤੇ ਮੇਰੇ ਵਾਲਾ ਰੂਮ ਜਿਹੜਾ ਸਵੇਰੇ ਮੋਰਨਿੰਗ 'ਚ ਡਸਟਿੰਗ ਕਰਨ ਰਹਿ ਗਿਆ ਸੀਗਾ ਅਤੇ ਇਹਦੀ ਮੈਂ ਬੈੱਡ ਸ਼ੀਟ ਵੀ ਚੇਂਜ ਕਰਨੀ ਸੀਗੀ। ਸੋ ਮੈਂ ਕਿਹਾ ਚਲੋ ਮੈਂ ਹੁਣੀ ਕਰਾਂ, ਸਵੇਰੇ ਫਿਰ ਮੇਰਾ ਟਾਈਮ ਨਹੀਂ ਲੱਗਣਾ ਹੈਗਾ। ਅਤੇ ਇਹਦੀ ਮੈਂ ਡਸਟਿੰਗ ਵੀ ਕਰੂੰਗੀ ਹੁਣ ਅਤੇ ਬੈੱਡ ਸ਼ੀਟ ਵੀ ਚੇਂਜ ਕਰੂੰਗੀ, ਹੈ ਨਾ। ਜੋ ਆਪਾਂ ਕਿਤੇ ਜਾਣਾ ਹੁੰਦਾ, ਕਿਤੇ ਆਉਣਾ ਹੁੰਦਾ, ਲੇਡੀਜ਼ ਦੀ ਰਿਸਪੋਂਸੀਬਿਲਿਟੀ ਮੈਨੂੰ ਲੱਗਦਾ ਪਰਸਨਲੀ ਜੈਂਟਸ ਨਾਲੋਂ ਬਹੁਤ ਜ਼ਿਆਦਾ ਵੱਧ ਜਾਂਦੀ। ਜੈਂਟਸ ਬਾਹਰਲੇ ਕੰਮ ਕਰਕੇ ਘਰੇ ਆ ਕੇ ਆਰਾਮ ਨਾਲ ਬੈਠ ਤਾਂ ਜਾਂਦੇ ਨੇ ਨਾ, ਲੇਡੀਜ਼ ਨੇ ਚਾਹੇ ਕਿਤੇ ਜਾਣਾ ਹੋਵੇ, ਜਾ ਕੇ ਘਰੇ ਆ ਕੇ ਆਰਾਮ ਨਾਲ ਬੈਠ ਹੀ ਨਹੀਂ ਸਕਦੀਆਂ। ਜੇ ਕਿਤੇ ਜਾਣਾ ਹੋਵੇ ਫਿਰ ਵੀ ਐਂ ਹੁੰਦਾ ਵੀ ਆਹ ਕੰਮ ਵੀ ਮੈਂ ਕਰ ਜਾਂ, ਆਹ ਵੀ ਕਰ ਜਾਂ, ਆਹ ਵੀ ਕਰ ਜਾਂ, ਹੈ ਨਾ, ਮੈਨੂੰ ਫਿਰ ਆ ਕੇ ਕਰਨਾ ਪਊਗਾ। ਮੈਨੂੰ ਤਾਂ ਬਹੁਤ ਹੀ ਜ਼ਿਆਦਾ ਹੁੰਦਾ ਗਾ। ਅਤੇ ਫਿਰ ਜੇ ਆਉਂਦੇ ਹਾਂ ਫਿਰ ਹੁੰਦਾ ਵੀ ਆਹ ਕੰਮ ਮੇਰਾ ਰਹਿ ਗਿਆ ਸੀ, ਆਹ ਕਰਦਾ ਹੁਣ, ਐਂ ਕਰਨਾ, ਐਂ ਕਰਨਾ, ਬੈਠ ਹੀ ਨਹੀਂ ਹੁੰਦਾ ਟਿਕ ਕੇ। ਰਿਸਪੋਂਸੀਬਿਲਿਟੀਜ਼ ਜਾਣ ਆਉਣ ਕਰਕੇ ਨਾ ਬਹੁਤ ਜ਼ਿਆਦਾ ਆਪਦੇ ਘਰ ਵਿੱਚ ਵੱਧ ਜਾਂਦੀ ਨਾ, ਰੂਟੀਨ ਜਿਹੜਾ ਹੁੰਦਾ ਉਹ ਹਿੱਲ ਜਾਂਦਾ। ਜੇ ਹੁਣ ਮੈਂ ਆ ਕੇ ਇਹ ਕੰਮ ਨਹੀਂ ਕਰਦੀ, ਫਿਰ ਮੇਰਾ ਸਾਰਾ ਰੂਟੀਨ ਖਰਾਬ ਹੋ ਜਾਣਾ ਸੀਗਾ। ਚਲੋ ਸਵੇਰੇ ਤਾਂ ਮੈਥੋਂ ਨਹੀਂ ਹੋਏ, ਜਿੰਨਾ ਟਾਈਮ ਪੋਸੀਬਲ ਹੋਇਆ ਮੈਂ ਆਪਦਾ ਟਾਈਮ ਪੂਰਾ ਸਵੇਰੇ ਘਰ ਨੂੰ ਕੰਮ ਵੱਲ ਦਿੱਤਾ। ਅਤੇ ਪਰ ਫਿਰ ਕਿਤੇ ਜਾਣਾ ਆਉਣਾ ਵੀ ਜ਼ਰੂਰੀ ਹੋ ਜਾਂਦਾ, ਉਹ ਵੀ ਉਹਦੇ ਬਿਨਾਂ ਵੀ ਸਰਦਾ ਨਹੀਂ ਗਾ। ਪਰ ਘਰ ਦੇ ਕੰਮ ਵੀ ਜ਼ਰੂਰੀ ਨੇ, ਉਹਨਾਂ ਨੂੰ ਕਰੇ ਬਿਨਾਂ ਵੀ ਨਹੀਂ ਸਰਦਾ। ਥੋੜ੍ਹਾ ਬਹੁਤਾ ਆਪਾਂ ਡਿਲੇ ਕਰ ਸਕਦੇ ਹਾਂ, ਪਰ ਜੇ ਆਪਾਂ ਵੀ ਨਾ ਕਰੀਏ ਜਾਂ ਬਹੁਤ ਜ਼ਿਆਦਾ ਡਿਲੇ ਕਰ ਦਈਏ, ਫਿਰ ਔਖਾ ਹੋ ਜਾਂਦਾ। ਸੋ ਇਸ ਕਰਕੇ ਹੁਣ ਸ਼ਾਮ ਨੂੰ ਮੈਂ ਕਿਹਾ ਇਹ ਬੈੱਡ ਸ਼ੀਟ ਮੈਂ ਚੇਂਜ ਕਰਦਾ, ਨਾਲੇ ਮੈਂ ਰੂਮ ਦੀ ਡਸਟਿੰਗ ਕਰਦਾ ਅਤੇ ਫਿਰ ਹੀ ਮੈਨੂੰ ਐਂ ਲੱਗੂ ਮੇਰੇ ਕੰਮ ਅੱਜ ਦੇ ਕੰਪਲੀਟ ਹੋ ਗਏ। ਬਹੁਤ ਕੰਮ ਹੋ ਜਾਂਦੇ ਨੇ ਘਰ ਦੇ, ਲੇਡੀਜ਼ ਦੇ ਕੰਮ ਲੇਡੀਜ਼ ਨੂੰ ਹੀ ਪਤਾ ਹੁੰਦਾ, ਜੈਂਟਸ ਨਹੀਂ ਸਮਝ ਸਕਦੇ ਵੀ ਸਾਡੇ ਕੀ ਕੀ ਕੰਮ ਨੇ, ਕੀ ਕੀ ਰਿਸਪੋਂਸੀਬਿਲਿਟੀਜ਼ ਨੇ ਘਰ ਦੇ ਪ੍ਰਤੀ ਸਾਡੀਆਂ। ਸੋ ਆ ਕੇ ਵੀ ਮੈਂ ਕੰਮ ਕਰ ਰਹੀ ਹਾਂ, ਬਿਲਕੁਲ ਮੈਂ ਟਿਕ ਕੇ ਨਹੀਂ ਬੈਠੀ ਹੈਗੀ। ਮੈਂ ਕਿਹਾ ਚਲੋ ਪਹਿਲਾਂ ਆਪਦੇ ਮੈਂ ਸਾਰੇ ਕੰਮ ਕੰਪਲੀਟ ਕਰਾਂ, ਫਿਰ ਉਸ ਤੋਂ ਬਾਅਦ ਆਰਾਮ ਨਾਲ ਟਿਕ ਕੇ ਬੈਠੂੰਗੀ, ਸਕੂਨ ਦਾ ਸਾਹ ਲਊਂਗੀ।
ਇੱਕ ਨਾ ਭੈਣ ਦਾ ਕਮੈਂਟ ਮੈਨੂੰ ਦੋ ਤਿੰਨ ਵਾਰ ਆ ਗਿਆ, ਕਹਿੰਦੇ ਵੀ ਦਲੀਆ ਵੀ ਕਣਕ ਦਾ ਹੁੰਦਾ ਅਤੇ ਰੋਟੀ ਵੀ ਕਣਕ ਦੀ ਹੁੰਦੀ ਹੈ, ਵੀ ਇਹ 'ਚ ਕੀ ਫਰਕ ਹੈਗਾ, ਵੀ ਤੁਸੀਂ ਦਲੀਆ ਵੀ ਕਣਕ ਦਾ ਖਾਂਦੇ ਹੋ, ਰੋਟੀ ਵੀ ਕਣਕ ਦੀ ਹੈ, ਵੀ ਕਿਹੜੀ ਚੀਜ਼ ਹੈਲਦੀ ਹੈ, ਵੀ ਰੋਟੀ ਕਣਕ ਦੀ ਹੈਲਦੀ ਹੈ ਕਿ ਦਲੀਆ ਹੈਲਦੀ ਹੈ? ਹੈਲਦੀ ਦੋਨੋਂ ਚੀਜ਼ਾਂ ਨੇ। ਰੋਟੀ ਨੂੰ ਵੀ ਆਪਾਂ ਮਾੜੀ ਨਹੀਂ ਕਹਾਂਗੇ ਵੀ ਰੋਟੀ ਮਾੜੀ ਹੈ, ਠੀਕ ਆ, ਆਪਾਂ ਕਣਕ ਦੀ ਰੋਟੀ ਬਹੁਤ ਸਾਲਾਂ ਤੋਂ ਖਾਂਦੇ ਆ ਰਹੇ ਹਾਂ, ਪਰ ਚਲੋ ਹੁਣ ਆਪਾਂ ਫੈਟ ਕਰਕੇ ਥੋੜ੍ਹਾ ਆਪਾਂ ਕਹਿੰਦੇ ਕਾਰਬਸ ਬੰਦ ਕਰ ਦਿਓ ਜਾਂ ਕਾਰਬਸ ਘਟਾ ਦਿਓ, ਹੈ ਨਾ। ਪਰ ਦਲੀਆ ਹੈਲਦੀ ਮੰਨਿਆ ਜਾਂਦਾ ਕਿਉਂਕਿ ਦਲੀਆ ਦਾਣੇਦਾਰ ਹੁੰਦਾ, ਇਹ 'ਚ ਫਾਈਬਰ ਹੁੰਦੀ ਹੈ ਅਤੇ ਖਾਣ 'ਚ ਹਲਕਾ ਹੁੰਦਾ, ਜਲਦੀ ਆਪਣੇ ਹਜਮ ਆ ਜਾਂਦਾ, ਈਜ਼ੀ ਟੂ ਡਾਈਜੈਸਟ ਹੁੰਦਾ, ਹੈ ਨਾ। ਪਰ ਦੇਖੋ ਬੁੜਿਆਂ ਨੂੰ ਵੀ ਕਹਿੰਦੇ ਆਪਾਂ, ਬਜ਼ੁਰਗਾਂ ਨੂੰ ਵੀ ਆਪਾਂ ਦਲੀਆ ਦਿੰਦੇ ਇੱਕ ਟਾਈਮ, ਉਹਨਾਂ ਨੂੰ ਕੋਈ ਤਕਲੀਫ ਹੋਵੇ, ਰੋਟੀ ਖਾਣ ਨੂੰ ਨਾ ਚਿੱਤ ਕਰੇ ਜਾਂ ਰੋਟੀ ਉਹਨਾਂ ਨੂੰ ਹਜਮ ਨਾ ਆਉਂਦੀ ਹੋਵੇ, ਫਿਰ ਆਪਾਂ ਦਲੀਆ ਬਣਾ ਕੇ ਦਿੰਦੇ ਤਾਂ ਕਿ ਜਲਦੀ ਹਜਮ ਆਜੂ, ਖਾਣ 'ਚ ਹਲਕਾ ਹੁੰਦਾ।
ਤੇ ਜਦੋਂ ਆਪਾਂ ਕਣਕ ਨੂੰ ਪੀਸਦੇ ਹਾਂ, ਆਟਾ ਬਣਾਉਂਦੇ ਹਾਂ, ਉਹ ਪ੍ਰੋਸੈਸਡ ਹੋ ਜਾਂਦਾ ਗਾ, ਫਿਰ ਉਹਦੀ ਜਿਹੜੀ ਨਿਊਟ੍ਰੀਸ਼ਨ ਵੈਲਿਊ ਉਹ ਥੋੜ੍ਹੀ ਦਲੀਏ ਨਾਲੋਂ ਘੱਟ ਜਾਂਦੀ ਆ। ਫਿਰ ਜਦੋਂ ਕਣਕ ਤੋਂ ਮੈਦਾ ਬਣਦਾ, ਉਹਦੀ ਨਿਊਟ੍ਰੀਸ਼ਨ ਵੈਲਿਊ ਹੋਰ ਵੀ ਜ਼ਿਆਦਾ ਘੱਟ ਜਾਂਦੀ ਹੈਗੀ। ਅਤੇ ਇਸ ਕਰਕੇ ਦਲੀਆ ਮੈਦੇ ਨਾਲੋਂ ਵੀ, ਕਣਕ ਨਾਲੋਂ ਵੀ ਹੈਲਦੀ ਹੈ, ਠੀਕ ਹੈ। ਅਤੇ ਇਹ ਨਹੀਂ ਕਹਿੰਦੀ ਆਪਾਂ ਕਣਕ ਦਾ ਆਟਾ ਮਾੜਾ, ਠੀਕ ਹੈ, ਉਹ ਆਪਦੀ ਜਗ੍ਹਾ, ਪਰ ਦਲੀਆ ਆਪਦੀ ਜਗ੍ਹਾ। ਤੁਸੀਂ ਪੁੱਛਿਆ ਵੀ ਦਲੀਆ ਵੀ ਕਣਕ ਦਾ, ਤਾਂ ਕਰਕੇ ਮੈਂ ਤੁਹਾਨੂੰ ਦੱਸਿਆ ਵੀ ਦਲੀਆ ਵੀ ਹੈਲਦੀ ਹੈ, ਫਾਈਬਰ ਹੁੰਦੀ ਹੈ। ਆਟੇ ਨਾਲੋਂ, ਕਣਕ ਦੇ ਆਟੇ ਨਾਲੋਂ ਦਲੀਆ ਜ਼ਿਆਦਾ ਹੈਲਦੀ ਹੈ। ਦਲੀਆ ਖਾਣ ਦਾ ਕੋਈ ਡਰ ਨਹੀਂ, ਇਹ ਨਹੀਂ ਹੈਗਾ ਆਪਾਂ ਦਲੀਆ ਖਾਵਾਂਗੇ ਆਪਾਂ ਮੋਟੇ ਹੋ ਜਾਏਗਾ, ਆਪਣਾ weight ਵੱਧ ਜਾਊਗਾ, ਨਹੀਂ। ਮੈਂ ਤਾਂ ਹੁਣ ਬਹੁਤ ਟਾਈਮ ਹੋ ਗਿਆ ਮੈਨੂੰ ਦਲੀਆ ਖਾਂਦੇ ਨੂੰ। ਬ੍ਰੇਕਫਾਸਟ ਵਿੱਚ ਮੈਂ ਹਫ਼ਤੇ 'ਚ ਦੋ ਵਾਰੀ ਘੱਟੋ ਘੱਟ ਦਲੀਆ ਖਾ ਲੈਂਦੀ ਹਾਂ। ਨਹੀਂ ਕੋਈ weight ਨਹੀਂ ਵੱਧਦਾ, ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ ਹੈਗੀ। ਅਤੇ ਹਜ਼ਮ ਵੀ ਬਹੁਤ ਜਲਦੀ ਆ ਜਾਂਦਾ, ਪੇਟ ਵੀ ਭਰ ਜਾਂਦਾ। ਅੱਛੀ ਚੀਜ਼ ਹੈ ਦਲੀਆ, ਠੀਕ ਹੈ। ਇਹ ਨਹੀਂ ਕਹਾਂਗੇ ਕਣਕ ਦਾ ਖਾਓ ਨਾ ਖਾਓ। ਸੋ ਇਹ ਸੀ ਤੁਹਾਡੇ ਕੁਐਸਚਨ ਦਾ ਰਿਪਲਾਈ। ਵੈਸੇ ਮੈਂ ਤੁਹਾਨੂੰ ਰਿਪਲਾਈ ਕਮੈਂਟ ਵਿੱਚ ਕਰਤਾ ਸੀ, ਤੁਸੀਂ ਸ਼ਾਇਦ ਨਹੀਂ ਦੇਖਿਆ ਹੋਊਗਾ। ਟਾਈਮ ਹੋ ਗਿਆ 9:15 ਦਾ, ਖਾਣਾ ਖਾ ਲਿਆ, ਡਿਨਰ ਦਾ ਕੰਮ ਹੋ ਗਿਆ ਖਤਮ। ਅਤੇ ਕਾਫੀ ਨਿੱਕੇ ਨਿੱਕੇ ਜਿਹੇ ਕੰਮ ਮੈਂ ਅੱਜ ਆ ਕੇ ਕਰੇ। ਆਪਾਂ ਕਿਤੇ ਵੀ ਜਾਣਾ ਹੋਵੇ, ਹੈ ਨਾ, ਕਿਤੋਂ ਜਾ ਕੇ ਆਏ ਹੋਈਏ ਅਤੇ ਆਪਣੇ ਜਿਹੜੇ ਕੰਮ ਨੇ ਜਾਂ ਤਾਂ ਕਰਕੇ ਜਾਓ ਜਾਂ ਆ ਕੇ ਕਰੋ। ਬਹੁਤ ਜ਼ਿਆਦਾ ਦਿਮਾਗ 'ਚ ਘੁੰਮਦੇ ਹੁੰਦੇ ਨਾ ਵੀ ਮੈਂ ਆਹ ਕਰ ਗਈ ਸੀ, ਆਹ ਮੇਰਾ ਕੰਮ ਰਹਿ ਗਿਆ ਸੀ। ਮੇਰੇ ਨਾਲ ਵੀ ਅੱਜ ਐਂ ਹੋਇਆ। ਨਾਲੇ ਮੈਂ ਕਿੰਨੇ ਕੰਮ ਮੈਂ ਸਵੇਰੇ ਕਰਕੇ ਗਈ, ਵੱਧ ਤੋਂ ਵੱਧ ਕਰਕੇ ਜਾਣੇ ਪੈਂਦੇ ਨੇ, ਫਿਰ ਵੀ ਆਹ ਵੀ ਕਰ ਜੇ, ਆਹ ਵੀ ਕਰ ਜੇ, ਨਹੀਂ ਫਿਰ ਆ ਕੇ ਕਰਨਾ ਪਊਗਾ, ਜਿਹੜੇ ਰਹਿ ਗਏ ਆ ਕੇ ਕਰਨੇ ਪੈਂਦੇ ਨੇ। ਫਿਰ ਆ ਕੇ ਮੈਂ ਵੀ ਆਪਣੇ ਰੂਮ ਵਾਲੀ ਬੈੱਡਸ਼ੀਟ ਚੇਂਜ ਕੀਤੀ, ਡਸਟਿੰਗ ਕਰੀ, ਕਿਚਨ ਦੇ ਟੋਵਲ ਧੋਤੇ ਅਤੇ ਕੁਛ ਮੈਂ ਸਵੇਰ ਦੀ ਤਿਆਰੀ ਕਰੀ। ਸਵੇਰੇ ਅਸੀਂ ਅਰਲੀ ਜਾਣਾ ਕਿਤੇ ਅਤੇ ਕੁਛ ਮੈਂ ਉਹਦੀ ਤਿਆਰੀ ਕਰੀ, ਜੋ ਅਸੀਂ ਖਾਣ ਪੀਣ ਦਾ ਸਮਾਨ ਜਾਂ ਕੁਛ ਵੀ ਨਾਲ ਚਾਹੀਦਾ ਉਹ ਮੈਂ ਹੁਣ ਤਿਆਰ ਕਰਕੇ ਰੱਖਿਆ ਤਾਂ ਕਿ ਸਵੇਰ ਦਾ ਮੇਰਾ ਕੰਮ ਘੱਟ ਜੇ। ਅਤੇ ਜਿਹੜੇ ਕੱਪੜੇ ਸਵੇਰੇ ਅਸੀਂ ਪਾਉਣੇ ਨੇ ਉਹ ਵੀ ਮੈਂ ਹੁਣ ਕੱਢ ਕੇ ਰੱਖ ਦੂੰਗੀ ਤਾਂ ਕਿ ਸਵੇਰੇ ਫਿਰ ਡਿਸਾਈਡ ਕਰਨਾ ਮੁਸ਼ਕਲ ਨਾ ਹੋਵੇ। ਕੱਢੇ ਪਏ ਹੋਣ ਤਾਂ ਚੱਕ ਕੇ ਪਾ ਲਾਂਗੇ ਆਪਾਂ ਈਜ਼ੀਲੀ, ਹੈ ਨਾ, ਟਾਈਮ ਘੱਟ ਲੱਗਦਾ, ਟਾਈਮ ਸੇਵ ਹੋ ਜਾਂਦਾ ਆਪਣਾ। ਫਿਰ ਉੱਧਰ ਜਾਣਾ ਹੁੰਦਾ ਤਾਂ ਉੱਧਰ ਆਪਾਂ ਸੋਚੀ ਚੱਲੀਏ ਵੀ ਆਪਾਂ ਕੀ ਪਾਉਣਾ, ਕੀ ਨਾਲ ਲੈ ਕੇ ਜਾਣਾ, ਫਿਰ ਉਹ ਟਾਈਮ ਖਰਾਬ ਹੁੰਦਾ। ਕਿੰਨੇ ਕੰਮ ਮੈਂ ਸਵੇਰੇ ਕਰਕੇ ਗਈ, ਕਿੰਨੇ ਮੈਂ ਆ ਕੇ ਕਰੇ, ਅਤੇ ਮੈਨੂੰ ਲੱਗਦਾ ਵੀ ਸਾਰੇ ਕੰਮ ਆਲਮੋਸਟ ਹੋ ਗਏ। ਚਲੋ ਜੀ, ਹੁਣ ਕਰਦੇ ਵੀਡੀਓ the and. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।